ਪਹਿਲੀ ਵਾਰੀ ਤੁਸੀਂ ਦੇਖੋਗੇ ਵੀ ਕਮਾਲ ਦੀ ਚੀਜ਼ ਆ, ਪੌੜੀਆਂ ਤੇ ਪੌੜੀਆਂ ਦੇ ਵਿੱਚ ਤੁਸੀਂ ਉਹ ਘੜੇ ਨੱਪੇ ਹੋਏ ਦੇਖੋਗੇ, ਘੜੇ ਸੀਗੇ। ਇਹਦੇ ਦੋ ਕਾਰਨ ਹੋ ਸਕਦੇ ਸੀ। ਪਹਿਲਾ ਕਾਰਨ ਇਹ ਸੀ ਕਿ ਕੋਈ ਪੈਸਾ ਧੇਲਾ ਨੱਪਣਾ, ਖਜ਼ਾਨਾ ਨੱਪਣਾ, ਉਹ ਕੰਮ ਹੁੰਦਾ ਸੀ। ਦੂਜਾ ਕਾਰਨ ਇਹ ਸੀ ਕਿ ਜਦੋਂ ਉੱਤੋਂ ਦੀ ਚੜਾਂਗੇ ਆਪਾਂ ਇਹਦੇ ਤੇ, ਇਹ ਧਮਕ ਪੈਦਾ ਕਰਨਗੇ। ਇਹ ਧਮਕ ਪੈਦਾ ਕਰਨ ਦੇ ਨਾਲ ਕਾਰਨ ਕੀ ਸੀ, ਕੋਈ ਛੱਤ ਤੋਂ ਚੜ੍ਹ ਕੇ ਆ ਰਿਹਾ ਥੱਲੇ ਨੂੰ, ਉਹ ਰਾਜ ਥੱਲੇ ਪਏ ਬੰਦੇ ਨੂੰ ਸਮਝ ਲੱਗ ਜਾਂਦੀ ਸੀ। ਹਰ ਪੌੜੀ ਦੇ ਵਿੱਚ ਹੀ ਹੁੰਦਾ ਸੀ, ਕਿਉਂਕਿ ਇਹ ਟੁੱਟ ਚੁੱਕੀਆਂ ਤਾਂ ਕਰਕੇ ਇਹਦਾ ਖੁਲਾਸਾ ਹੋ ਗਿਆ ਵੀ ਇਹ ਘੜੇ ਫਿੱਟ ਆ। ਹਰ ਪੌੜੀ ਦੇ ਵਿੱਚ ਇਦਾਂ ਹੁੰਦਾ ਸੀਗਾ। ਤੇ ਇਹ ਕਾਰਨ ਕੀ ਸੀ, ਧਮਕ ਪੈਂਦੀ ਸੀ, ਜਿਹਨੂੰ ਆਪਾਂ ਕਹਿ ਨਹੀਂ ਦਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਇਹ ਕੰਧਾਂ ਦੇ ਕੰਨ ਵਾਲੀ ਗੱਲ ਆ, ਮਤਲਬ ਤੂੰ ਕੋਈ ਆਵੇ ਤਾਂ ਧਮਕ ਦੇ ਨਾਲ ਥੱਲੇ ਨੂੰ ਸੁਣ ਜੇ। ਦਰਸ਼ਕੋ, ਖੇਤੜੀ ਮਹਿਲ ਚ ਆ ਚੁੱਕੇ ਆ। ਇਸ ਮਹਿਲ ਨੂੰ ਵੇਖ ਕੇ ਹੀ ਜੈਪੁਰ ਦੇ ਵਿੱਚ ਹਵਾ ਮਹਿਲ ਬਣਿਆ ਸੀਗਾ। ਖੇਤੜੀ ਮਹਿਲ ਪੈਂਦਾ ਇਹ jhunjhunu ਦੇ ਵਿੱਚ, 1770 ਦੇ ਕਰੀਬ ਇਹ ਬਣਾਇਆ ਗਿਆ ਸੀਗਾ। ਤੇ ਉਸ ਥਾਂ ਦੇ ਉੱਤੇ ਆਏ ਹੋਏ ਆ। ਤੁਹਾਨੂੰ ਮੈਂ ਦੱਸਦਾ, ਜਿਹੜਾ ਇਹ jhunjhunu ਆਇਆ ਜੁਝਾਰ ਸਿੰਘ ਨੇ ਵਸਾਇਆ ਸੀਗਾ। ਇਹ ਵਸਾਇਆ ਸੀਗਾ 1730 ਦੇ ਵਿੱਚ, ਜਿਹੜਾ jhunjhunu ਸ਼ਹਿਰ ਆ ਰਾਜਸਥਾਨ ਦਾ। ਤੇ ਜਿਹੜਾ ਇਹ ਮਹਿਲ ਆ, ਇਹ ਮਹਾਰਾਜਾ ਭੋਪਾਲ ਸਿੰਘ ਨੇ ਬਣਾਇਆ ਸੀ। ਕਿਸੇ ਤੇ ਵੀ ਇਹ ਤੇ ਖਿੜਕੀ ਨਜ਼ਰ ਨਹੀਂ ਆਊਗੀ। ਇਹ ਹਵਾ ਮਹਿਲ ਆ, ਖੁੱਲਾ ਡੁੱਲਾ ਹਵਾ ਆਉਂਦੀ ਸੀ। ਇਹਦੇ ਨਾਲ ਹੀ ਬਾਦਲਗੜ੍ਹ ਹੈਗਾ ਵਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਜੋ ਉੱਪਰ ਚੱਲਦੇ ਨਾਲ ਦੇਖਦੇ ਜਾਂਦੇ ਆ, ਪੌੜੀਆਂ ਚੜ੍ਹਦੇ ਆ, ਆਜੋ ਚੱਲ ਗਏ। ਦਰਸ਼ਕੋ, ਇੱਧਰਲੇ ਪਾਸੇ ਆ ਚੱਲ ਗਏ ਮਾੜਾ ਜਿਹਾ, ਉਹ ਪਰਲੇ ਪਾਸੇ ਪਹਾੜੀਆਂ ਨਜ਼ਰ ਆ ਜਾਣਗੀਆਂ, ਉਹ ਪਰਲੇ ਪਾਸੇ ਹਨਾ, ਉਹ ਤੁਹਾਨੂੰ ਨਜ਼ਰ ਆ ਜਾਊਗਾ, ਫਿੱਕੀਆਂ ਫਿੱਕੀਆਂ ਪਹਾੜੀਆਂ ਨੇ ਪੱਥਰ ਦੀਆਂ। ਆਜੋ ਇੱਧਰਲੇ ਪਾਸੇ ਚੱਲ ਗਏ, ਅੰਦਰ ਚੱਲਦੇ ਜਾਂਦੇ ਆ, ਕਿਤੇ ਵੀ ਇਹਦੇ ਬਾਰੀ ਨਜ਼ਰ ਨਹੀਂ ਆਊਗੀ। ਆ ਟੇਪਰ ਤਾਂ ਨੂੰ ਚੜ੍ਹਦਾ, ਇੱਧਰ ਆਪਾਂ ਬਾਅਦ ਚ ਚੱਲਦੇ ਆ, ਪਹਿਲਾਂ ਇੱਧਰ ਆ ਜਾਈਏ। ਆਜੋ ਇੱਧਰਲੇ ਪਾਸੇ। ਆਹ ਦੇਖੋ ਕਿੰਨੀ ਆਲੀਸ਼ਾਨ ਇਮਾਰਤ ਸੀਗੀ, ਕਿਤੇ ਕੋਈ ਖਿੜਕੀ ਨਹੀਂ ਇਹਦੇ ਵਿੱਚ। ਤੇ ਜੈਪੁਰ ਦਾ ਜਿਹੜਾ ਹਵਾ ਮਹਿਲ ਬਣਿਆ ਸੀ 1799 ਦੇ ਵਿੱਚ ਬਣਿਆ ਸੀ, ਸਵਾਈ ਪ੍ਰਤਾਪ ਸਿੰਘ ਨੇ ਬਣਵਾਇਆ ਸੀਗਾ। ਉਹ ਮਹਿਲ ਵੀ ਉੱਥੇ ਆ, ਇਹਨੂੰ ਦੇਖ ਕੇ ਬਣਾਇਆ ਸੀ। ਇਹ 1770 ਚ ਬਣਿਆ ਸੀ, ਉਹ 1799 ਚ ਬਣਿਆ ਸੀਗਾ। ਸੁਨੀ ਵੀਰੇ ਲਾਈਟ ਦੀ ਮਾੜੀ ਜਿਹੀ ਲੋੜ ਪਈ ਤਾਂ ਇੱਧਰ ਦੇ ਆਈ। ਆਜੋ ਗੋਪੀ ਵੀਰੇ ਇੱਧਰਲੇ ਪਾਸੇ ਪਹਿਲਾਂ ਦੇਖੋ, ਇੱਧਰਲੇ ਪਾਸੇ ਮੈਨੂੰ ਲਾਈਟ ਦਿਓ ਤੇ ਕਿਉਂਕਿ ਚਾਨਣ ਦੀ ਜ਼ਰੂਰਤ ਆ, ਕਈ ਵਾਰੀ ਕੁਛ ਹੁੰਦਾ, ਸੁੰਨਾ ਏਰੀਆ ਇਹ। ਹਾਂ ਦੇਖੋ ਇੱਧਰਲੇ ਪਾਸੇ, ਕਿਉਂਕਿ ਜੈਪੁਰ ਵਾਲਾ ਹਵਾ ਮਹਿਲ ਤਾਂ ਸਭ ਨੇ ਵੇਖਿਆ, ਪਰ ਜਿਹੜਾ ਮਹਿਲ ਉੱਥੇ ਬਣਿਆ ਉਹ ਇਹਨੂੰ ਦੇਖ ਕੇ ਬਣਿਆ। ਆਹ ਦੇਖੋ ਬਹੁਤ ਸਾਰੀਆਂ ਖਿੜਕੀਆਂ ਨੇ, ਕਿਸੇ ਵੀ ਪਾਸੇ ਆਇਆ ਜਾ ਸਕਦਾ, ਇੱਧਰਲੇ ਪਾਸੇ ਵੀ ਜਾ ਸਕਦੇ ਆ। ਚਲੋ ਆਪਾਂ ਇੱਧਰ ਚੱਲਦੇ ਹਾਂ, ਆਜੋ ਇੱਧਰਲੇ ਪਾਸੇ। ਆਹ ਦੇਖੋ ਕਿਤੇ ਵੀ ਕੋਈ ਖਿੜਕੀ ਨਜ਼ਰ ਨਹੀਂ ਆਊਗੀ। ਦੇਖੋ ਵੀ ਕਮਾਲ ਹੀ ਸੀ ਇਹ ਇਮਾਰਤ। ਆ ਮਹਿਲਾਂ ਦੇ ਵਿੱਚ ਹੀ ਫਿਰਦੇ ਆ। ਆ ਦੇਖੋ ਰਾਜੇ ਮਹਾਰਾਜੇ ਬੈਠਦੇ ਸੀ, ਟੇਪਰ ਚੀਜ਼ਾਂ ਵੀ। ਆਜੋ ਇੱਧਰਲੇ ਪਾਸੇ ਚੱਲ ਗਏ। ਕਾਫੀ ਵਿਸ਼ਾਲ ਆ ਵੀ ਇਹ। ਤੇ ਛੱਤਾਂ ਵੀ ਦੇਖੋ ਤਕਰੀਬਨ 300 ਸਾਲ ਤੋਂ ਉੱਤੇ ਹੋ ਗਿਆ, ਤਕਰੀਬਨ 350 ਸਾਲ ਤੋਂ ਹੋ ਗਿਆ ਹਨਾ, ਉਸ ਹਿਸਾਬ ਤੇ ਹਜੇ ਤੱਕ ਵੀ ਇਹਦਾ ਕੁਛ ਨਹੀਂ ਵਿਗੜਿਆ। ਆਹ ਦੇਖੋ ਅੱਡ ਅੱਡ ਛੱਜੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ, ਤਾਂ ਛੱਜੇ ਬਣੇ ਹੋਏ ਆ ਰਹੇ ਜੀ ਸਹੀ, ਆ ਛੱਜੇ ਨਜ਼ਰ ਆ ਜਾਣਗੇ ਕਿਸ ਹਿਸਾਬ ਕਿਤਾਬ ਦਾ ਬਣਿਆ। ਇਹਦੇ ਤਹਿਖਾਨੇ ਸੀ, ਪੌੜੀਆਂ ਖਾਸ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਆਜੋ ਇਧਰਲੇ ਪਾਸੇ ਚੱਲ ਗਏ। ਇਹਦੇ ਟੇਪਰ ਵੀ ਚੀਜ਼ਾਂ ਤਾਂ ਚੜ੍ਹਨ ਨੂੰ ਬਣਿਆ ਹੋਇਆ ਸੀ ਉੱਥੋਂ। ਆ ਇੱਧਰ ਦੀ ਆਇਓ, ਇਹ ਵੀ ਖਾਸ ਚੀਜ਼ ਦਿਖਾ ਦਿਆਂ ਤੁਹਾਨੂੰ ਮੈਂ।
ਆਹ ਦੇਖੋ, ਆਹ ਟੇਪਰ ਹੁੰਦਾ ਸੀ ਕਿਉਂਕਿ ਨਾ ਜਿਹੜੀਆਂ ਰਾਣੀਆਂ ਹੁੰਦੀਆਂ ਸੀ ਉਹਨਾਂ ਦੇ ਲਹਿੰਗੇ ਬਹੁਤ ਭਾਰੇ ਭਾਰੇ ਹੁੰਦੇ ਸੀਗੇ ਤੇ ਉਹਨਾਂ ਨੂੰ ਤੁਰ ਕੇ ਜਾਣਾ ਔਖਾ ਹੁੰਦਾ ਸੀ। ਇਸ ਕਰਕੇ ਉਹਨਾਂ ਵੀਲ ਚੇਅਰ ਦਾ ਇਸਤੇਮਾਲ ਕਰਕੇ ਆਹ ਟੇਪਰ ਥਾਣੀ ਉੱਤੇ ਚੜ੍ਹ ਜਾਂਦੀਆਂ ਸੀਗੀਆਂ, ਮਤਲਬ ਦਾਸੀਆਂ ਉਹਨਾਂ ਨੂੰ ਉੱਤੇ ਲੈ ਜਾਂਦੀਆਂ ਹੁੰਦੀਆਂ ਸੀ। ਆਜੋ ਇੱਧਰਲੇ ਪਾਸੇ ਚੱਲ ਗਏ। ਆਹ ਦੇਖੋ, ਤਾਂਹ ਵਾਲੇ ਪਾਸੇ ਆ ਚੁੱਕੇ ਆ। ਲੈ ਵੀ ਮੈਂ ਉਤਲੇ ਪਾਸੇ ਹੋ ਚੁੱਕਿਆ, ਕਾਫੀ ਖਲਾਰਾ ਪਿਆ ਹੋਇਆ ਵਾ। ਜਿਹੜਾ ਰਾਜਾ ਸੀਗਾ ਉਹ ਮੇਨ ਇਹ ਥਾਂ ਤੇ ਬੈਠ ਕੇ ਆਪਦੀ ਗੱਦੀ ਵਗੈਰਾ ਲਾਉਂਦਾ ਸੀ। ਇੱਕ ਆਹ ਥਾਂ ਹੋ ਗਈ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ ਆਇਓ ਤੁਸੀਂ, ਇਹ ਆਜੋ। ਇੱਕ ਆਹ ਥਾਂ, ਮਤਲਬ ਦਰਬਾਰ ਲਾਉਣ ਨੂੰ ਅਲੱਗ-ਅਲੱਗ ਥਾਵਾਂ ਹੁੰਦੀਆਂ ਸੀਗੀਆਂ। ਮਤਲਬ ਜਿੱਧਰੋਂ ਸੂਰਜ ਚੜ੍ਹਦਾ ਉਹਦੇ ਉਹ ਦੂਜੇ ਪਾਸੇ ਬਹਿਣਾ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀਆਂ ਦੇ ਲਈ ਹੀ ਸੀ ਸਪੈਸ਼ਲ ਇਹ, ਹਨਾ। ਇੱਧਰਲੇ ਪਾਸੇ ਆ ਸਕਦੇ ਹੋ, ਆਪਾਂ ਤਾਂਹ ਵਾਲੀ ਮੰਜ਼ਿਲ ਤੇ ਵੀ ਚੱਲਾਂਗੇ। ਇੱਧਰਲੇ ਦਿਖਾ ਦਿਓ ਵੀ ਕਿਸ ਹਿਸਾਬ ਕਿਤਾਬ ਦਾ ਤੁਹਾਨੂੰ ਵਿਊ ਨਜ਼ਰ ਆਊਗਾ। ਹੈ ਕਿ ਨਾ ਕਮਾਲ ਦੀ ਗੱਲਬਾਤ ਆ। ਦੇਖੋ ਵੀ ਉਹਨਾਂ ਜ਼ਮਾਨਿਆਂ ਦਾ ਹੀ ਆ ਸਾਰਾ ਕੁਛ। ਆਹ ਦੇਖ ਲਓ ਕਿਰਾਂ। ਆਜੋ ਆਜੋ ਇੱਧਰਲੇ ਪਾਸੇ ਆਜੋ, ਇੱਧਰਲੇ ਪਾਸੇ ਉਹ ਆਰ ਪਾਰ ਸਿੱਧਾ ਦੇਖਿਆ ਜਾ ਸਕਦਾ ਸੀ। ਆਜੋ ਇੱਧਰ ਤਾਂ ਚੱਲਦੇ ਹਾਂ ਆਪਾਂ। ਆ ਸਾਹਮਣੇ ਮਾੜਾ ਜਿਹਾ ਗੇੜਾ ਕੱਢੇਗੇ। ਆਹ ਦੇਖੋ ਕਿੰਨੀਆਂ ਮਤਲਬ ਬੂਹੇ ਬਾਰੀਆਂ ਨਜ਼ਰ ਆ ਜਾਣਗੀਆਂ। ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ। ਹਰ ਪਾਸੇ ਨੂੰ ਰੂਟ ਵੱਖੋ ਵੱਖਰਾ ਸੀ, ਕਿਸੇ ਸਾਰਾ ਇੱਕ ਦੂਜੇ ਨਾਲ ਕਨੈਕਟ ਸੀਗਾ ਇਹ ਚੀਜ਼ ਵੀ ਮਤਲਬ ਦੇਖੋ ਲੈ, ਆਹ ਦੇ ਕਮਾਲ ਹੈ ਕਿ ਨਾ ਕਮਾਲ। ਦੇਖੋ ਵੀ ਕਮਾਲ ਦੀ ਇਮਾਰਤ ਸੀ ਯਾਰ, ਕਿੰਨਾ ਵੇਲਿਆਂ 'ਚ ਉਹਨਾਂ ਨੇ ਬਣਾਈ ਕੀਤੀ। ਆਹ ਪੌੜੀਆਂ ਫਿਰ ਉਤਰ ਰਹੀਆਂ ਨੇ ਥੱਲੇ। ਹਰ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਆ। ਦੇਖੋ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਅੰਦਰ ਘੁੰਮਦਿਆਂ ਨੂੰ। ਆਹ ਦੇਖ ਲਓ, ਹਰ ਚੀਜ਼ ਇੱਕ ਦੂਜੇ ਨਾਲ ਕਨੈਕਟਡ ਆ। ਲਾਈਟ ਆ ਰਹੀ ਸਹੀ? ਹਰ ਚੀਜ਼ ਅੰਦਰ ਇੱਕ ਦੂਜੇ ਨਾਲ ਕਨੈਕਟਡ ਨਜ਼ਰ ਆਊਗੀ ਤੁਹਾਨੂੰ। ਆਹ ਲੈ, ਆਪਾਂ ਹੁਣ ਇਸ ਮਹਿਲ ਦੇ ਦੂਜੇ ਪਾਸੇ ਆ। ਇੱਧਰ ਕੀ ਪਿਆ ਵਾ? ਇੱਧਰ ਕਿਸੇ ਦਾ ਪੁਰਾਣਾ ਸਮਾਨ ਉਹਦਾ ਸਿੱਟਿਆ ਪਿਆ ਵਾ। ਸਿਰਫ ਬੇਆਬਾਦ ਹੀ ਪਿਆ ਯਾਰ। ਜੇ ਸਾਂਭਿਆ ਜਾਵੇ ਤਾਂ ਮਤਲਬ ਕਿ ਟਿਕਟ ਟੁਕਟ ਨਹੀਂ ਇੱਥੇ ਹੈਗੀ, ਕਿਉਂਕਿ ਇਸ ਟੂਰ ਦੇ ਉੱਤੇ ਨਾ ਕੋਈ ਨਹੀਂ ਆਉਂਦਾ। ਇਸ ਕਰਕੇ ਆਪਾਂ ਇੱਧਰ ਸੋਚਿਆ ਵੀ ਵੱਖਰੇ ਥਾਂ ਤੇ ਚੱਲ ਗਏ ਤੇ ਹੁਣ ਆਪਾਂ ਦੂਜੇ ਪਾਸੇ ਤਾਂਹ ਚੜ੍ਹ ਕੇ ਦੇਖਦੇ ਹਾਂ। ਦਰਸ਼ਕੋ, ਤੰਗ ਜੀਆਂ ਪੌੜੀਆਂ ਨੇ, ਆਪਾਂ ਆਖਰੀ ਮੰਜ਼ਿਲ ਵੱਲ ਚੱਲੇ ਆਂ ਤਾਂਹ ਵਾਲੇ ਪਾਸੇ ਨੂੰ। ਡਰ ਜਿਹਾ ਵੀ ਆਉਂਦਾ। ਤੇ ਇੱਕ ਆ ਗੋਪੀ ਵੀਰੇ ਮਗਰ ਹੋ ਕੇ ਦਿਖਾ ਦਿਓ। ਆ ਇੱਟਾਂ, ਕੁਝ ਪੱਥਰ ਵਰਤੇ ਗਏ ਤੇ ਇੱਕ ਆ ਇੱਟਾਂ ਦਾ ਉਤਲਾ ਨਿਰਮਾਣ ਜਿਹੜਾ ਹੈਗਾ ਇੱਟਾਂ ਦਾ ਕੀਤਾ ਹੋਇਆ ਨਜ਼ਰ ਆਊਗਾ ਤੁਹਾਨੂੰ। ਆਜੋ ਉਤਲੇ ਪਾਸੇ ਆ ਗਏ। ਉਧਰਲੇ ਪਾਸੇ ਜਾ ਕੇ ਤੁਹਾਨੂੰ ਮੈਂ ਦੱਸਦਾ, ਉਹ ਬਾਦਲਗੜ੍ਹ ਕਿਲ੍ਹਾ ਆ ਗਿਆ। ਉਹ ਵੀ ਮਹਾਰਾਜਾ ਭੋਪਾਲ ਸਿੰਘ ਜੀ ਨੇ ਵਸਾਇਆ ਸੀ। ਉਹ ਬਾਦਲਗੜ੍ਹ ਕਿਲ੍ਹਾ ਵਾ, ਉਹ ਸਾਹਮਣੇ ਤੁਹਾਨੂੰ ਨਜ਼ਰ ਆ ਜਾਊਗਾ। ਤੇ ਆਹ ਜਿਹੜਾ ਆਪਾਂ ਉੱਤੋਂ ਉਤਲਾ ਪੋਰਸ਼ਨ ਆ ਇਸ ਖੇਤੜੀ ਮਹਿਲ ਦਾ, ਜਿਹਨੂੰ ਦੇਖ ਕੇ ਜੈਪੁਰ ਵਾਲਾ ਮਹਿਲ ਬਣਿਆ ਸੀਗਾ। ਆਹ ਟੇਪਰ ਜਿਹਾ ਵੀ ਇੱਧਰ ਦੀ ਵੀ ਚੜ੍ਹਦਾ ਵਾ। ਮੈਂ ਇੱਧਰ ਦੀ ਵੀ ਚੜ੍ਹਾਈ ਜਾ, ਕੋਈ ਹਥਿਆਰ ਚੜਾਉਣਾ ਕਰਨਾ, ਕੋਈ ਭਾਰੀ ਚੀਜ਼ ਚੜਾਉਣੀ ਆ ਤੇ ਇੱਧਰ ਦੀ ਚੜ੍ਹਾਈ ਜਾ ਸਕਦੀ ਸੀ। ਆ ਜਾਓ ਹੁਣ ਜਮਾਂ ਹੀ ਸਿਰੇ ਤੇ ਚੱਲਦੇ ਆ। ਆਇਓ ਕਿਰਾਂ। ਆ ਪੱਥਰ ਦੀ ਮਮਟੀਆਂ ਜੀਆਂ, ਪੱਥਰ ਹੀ ਪੱਥਰ ਸਾਰਾ ਵਰਤਿਆ ਗਿਆ ਵਾ।
ਜਮਾਂ ਸਿਰੇ ਨਹੀਂ ਹਜੇ ਹੈਗੇ।
ਹਜੇ ਜਮਾਂ ਸਿਰੇ ਨਹੀਂ? ਓਹੋ, ਹਜੇ ਹੋਰ ਕਿੱਥੇ ਜਾਣਾ? ਲੈ ਇਹ jhunjhunu, ਸਾਰਾ jhunjhunu ਜੁਝਾਰ ਸਿੰਘ ਦਾ, ਬਹੁਤਿਆਂ ਨੇ ਤਾਂ ਨਾਂ ਹੀ ਨਹੀਂ ਸੁਣਿਆ ਹੋਣਾ। ਗੋਪੀ ਪਰ ਇੱਥੋਂ ਦਿਖਾ ਦਿਓ ਕਿਸ ਕਿਸਮ ਦਾ ਤੁਹਾਨੂੰ ਵਿਊ ਨਜ਼ਰ ਆਊਗਾ। ਦੇਖੋ ਵੀ ਕਿਰਾਂ ਕਮਾਲ ਦਾ ਨਜ਼ਾਰਾ ਤੁਹਾਨੂੰ ਦਿਸ ਜਾਣਾ ਇੱਥੇ। ਇਹ ਕਿਲੇ ਦੇ ਵਿੱਚ ਆਪਾਂ ਮਹਿਲ ਦੇ ਵਿੱਚ ਪਹੁੰਚੇ ਹੋਏ ਆ। ਆ ਉਤਲੀ ਇਮਾਰਤ ਆ, 300 350 ਸਾਲ ਪੁਰਾਣਾ ਮਹਿਲ ਆ। ਆ ਜਾਓ ਇਧਰਲੇ ਪਾਸੇ ਆ ਜਾਓ, ਇੱਕ ਦਿਖਾ ਦਿਆਂ ਤੁਹਾਨੂੰ, ਖਾਸ ਚੀਜ਼ ਦਿਖਾਉਣੀ ਆ। ਆਪਾਂ ਆ ਚੁੱਕੇ ਆ ਇਹ ਪੌੜੀਆਂ ਦੇ ਵਿੱਚ ਨਾ ਖਾਸ ਕਿਸਮ ਦੀ ਚੀਜ਼ ਦਿਖਾਉਣਾ। ਗੋਪੀ ਵੀਰ ਇੱਧਰ ਆਇਓ। ਪਹਿਲੀ ਵਾਰੀ ਤੁਸੀਂ ਦੇਖੋਗੇ ਵੀ ਕਮਾਲ ਦੀ ਚੀਜ਼ ਆ, ਪੌੜੀਆਂ ਤੇ ਪੌੜੀਆਂ ਦੇ ਵਿੱਚ ਤੁਸੀਂ ਉਹ ਘੜੇ ਨੱਪੇ ਹੋਏ ਦੇਖੋਗੇ, ਘੜੇ ਸੀਗੇ। ਇਹਦੇ ਦੋ ਕਾਰਨ ਹੋ ਸਕਦੇ ਸੀ। ਪਹਿਲਾ ਕਾਰਨ ਇਹ ਸੀ ਕਿ ਕੋਈ ਪੈਸਾ ਧੇਲਾ ਨੱਪਣਾ, ਖਜ਼ਾਨਾ ਨੱਪਣਾ, ਉਹ ਕੰਮ ਹੁੰਦਾ ਸੀ। ਦੂਜਾ ਕਾਰਨ ਇਹ ਸੀ ਕਿ ਜਦੋਂ ਉੱਤੋਂ ਦੀ ਚੜਾਂਗੇ ਆਪਾਂ ਇਹਦੇ ਤੇ, ਇਹ ਧਮਕ ਪੈਦਾ ਕਰਨਗੇ। ਇਹ ਧਮਕ ਪੈਦਾ ਕਰਨ ਦੇ ਨਾਲ ਕਾਰਨ ਕੀ ਸੀ? ਕੋਈ ਛੱਤ ਤੋਂ ਚੜ੍ਹ ਕੇ ਆ ਰਿਹਾ ਥੱਲੇ ਨੂੰ, ਉਹ ਰਾਜ ਥੱਲੇ ਪਏ ਬੰਦੇ ਨੂੰ ਸਮਝ ਲੱਗ ਜਾਂਦੀ ਸੀ। ਹਰ ਪੌੜੀ ਦੇ ਵਿੱਚ ਹੀ ਹੁੰਦਾ ਸੀ, ਕਿਉਂਕਿ ਇਹ ਟੁੱਟ ਚੁੱਕੀਆਂ ਤਾਂ ਕਰਕੇ ਇਹਦਾ ਖੁਲਾਸਾ ਹੋ ਗਿਆ ਵੀ ਇਹ ਘੜੇ ਫਿੱਟ ਆ। ਹਰ ਪੌੜੀ ਦੇ ਵਿੱਚ ਇਦਾਂ ਹੁੰਦਾ ਸੀਗਾ। ਤੇ ਇਹ ਕਾਰਨ ਕੀ ਸੀ? ਧਮਕ ਪੈਂਦੀ ਸੀ, ਜਿਹਨੂੰ ਆਪਾਂ ਕਹਿ ਨਹੀਂ ਦਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਇਹ ਕੰਧਾਂ ਦੇ ਕੰਨ ਵਾਲੀ ਗੱਲ ਆ, ਮਤਲਬ ਤੂੰ ਕੋਈ ਆਵੇ ਤਾਂ ਧਮਕ ਦੇ ਨਾਲ ਥੱਲੇ ਨੂੰ ਸੁਣ ਜੇ। ਇਹ ਕਾਰਨ ਸੀ, ਵਾਈਬ੍ਰੇਸ਼ਨ ਹੋ ਜਾਂਦੀ ਸੀ। ਆਜੋ ਚੱਲ ਗਏ ਤਾਂ ਨੂੰ। ਇਹ ਖਾਸ ਚੀਜ਼ ਸੀ ਇਹਦੇ ਵਿੱਚ। ਅਸੀਂ ਜਮਾਂ ਸਿਰੇ ਤੇ ਪਹੁੰਚ ਚੁੱਕੇ ਆ। ਲੈ ਵੀ ਓਹੋ, ਕਿੱਡਾ ਕਮਾਲ ਦਾ ਸਾਰਾ ਸ਼ਹਿਰ ਇੱਥੋਂ ਦਿਸਦਾ ਵਾ।
ਸਾਰਾ jhunjhunu,
ਉਹ ਕਿਲਾ ਹੋ ਗਿਆ ਪਰਲੇ ਪਾਸੇ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਆ। ਉਹ ਕਿਲਾ ਰਿਹਾ ਜੀ ਸਹੀ ਕਿਲਾ ਵਾ, ਨਾਲ ਦੀ ਨਾਲ ਪਹਾੜ ਆ ਜਾਊਗਾ ਤੁਹਾਨੂੰ, ਮਤਲਬ ਹਰ ਬਰੀਕੀ ਚੀਜ਼ ਦਿਸ ਜੂਗੀ, ਪਹਾੜੀਆਂ ਨਜ਼ਰ ਆ ਜਾਣਗੀਆਂ। ਤੇ ਇੱਧਰਲੇ ਪਾਸੇ ਗੋਪੀ ਵੀਰੇ ਕਰੋਗੇ ਤਾਂ ਸਾਰਾ ਸ਼ਹਿਰ ਥੱਲੇ ਰਹਿ ਗਿਆ, ਸਾਰਾ ਸ਼ਹਿਰ ਥੱਲੇ ਰਹਿ ਗਿਆ। ਆਹ ਦੇਖ ਲਓ, ਲੈ ਆਹ ਇਮਾਰਤ ਆ ਇੱਧਰਲੇ ਪਾਸੇ, ਦੇਖੋ ਕਿਰਾਂ ਆਹ ਸਾਰਾ ਸਟਰਕਚਰ ਆ ਮਹਿਲ ਦਾ। ਕਿਸੇ ਸਮੇਂ ਇਹ ਬਾਰ-ਬਾਰ ਬਣਿਆ ਸੀ, ਹੁਣ ਸਾਰਾ ਸ਼ਹਿਰ ਇਹਦੇ ਆਲੇ ਦੁਆਲੇ ਵਸ ਚੁੱਕਿਆ। ਲਾ ਲਓ ਹਿਸਾਬ ਵੀ 350 ਸਾਲ ਦੇ ਵਿੱਚ ਇਹ ਸ਼ਹਿਰ ਕਿੰਨਾ ਵਿਕਸਿਤ ਹੋ ਗਿਆ। ਉਹਨਾਂ ਵੇਲਿਆਂ 'ਚ ਕੋਈ ਸਾਧਨ ਨਹੀਂ ਸੀ ਹੁੰਦਾ ਪੱਥਰ ਢੋਣ ਦੇ ਲਈ। ਹਾਂਜੀ, ਸੋ ਇਹਦੀ ਕਾਪੀ ਉਹ ਜਿਹੜਾ ਗੁਲਾਬੀ ਜਿਹਾ ਨਾ ਕਹਿੰਦੇ ਦੱਸਿਆ ਜਾਂਦਾ ਵੀ ਇਹਦੀ ਕਾਪੀ ਉਹਨੂੰ ਦੇਖ ਕੇ ਹੀ ਉਸ ਚੀਜ਼ ਦਾ ਨਿਰਮਾਣ ਕੀਤਾ ਗਿਆ ਸੀਗਾ। ਉਹ ਗੁਲਾਬੀ ਇਸ ਨੂੰ ਨਜ਼ਰ ਆ ਜਾਊਗਾ। ਬਹੁਤ ਕਮਾਲ ਦਾ ਯਾਰ ਕੰਮ ਸੀਗਾ ਤੇ ਬਹੁਤ ਘੈਂਟ ਥਾਂ ਸੀ ਇਹ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।